ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਸਾਰੇ ਪੰਜਾਬ ਨਿਵਾਸੀਆਂ ਨੂੰ ਅਤੇ ਸਾਰੇ ਪ੍ਰੈਸ ਵੀਰਾਂ ਨੂੰ, ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਜੀ। ਅਸੀਂ ਅੱਜ ਇੱਥੇ ਜੋ ਪ੍ਰੈਸ ਕਾਨਫਰੰਸ ਕਰ ਰਹੇ ਹਾਂ, ਉਹ ਆਉਣ ਵਾਲੇ ਦਿਨਾਂ ਦੇ ਵਿੱਚ ਜੋ ਪਬਲਿਕ ਨੇ ਤਿਉਹਾਰ ਨੂੰ ਮਨਾਉਣਾ ਹੈ, ਉਹਦੇ ਸੰਬੰਧੀ ਕੁਛ ਅਸੀਂ ਆਪਣੇ ਵਿਭਾਗ ਵੱਲੋਂ ਜਨਤਾ ਨੂੰ ਕੁਛ ਕਹਿਣਾ ਚਾਹੁੰਦੇ ਹਾਂ ਜਾਂ ਅਪੀਲ ਕਰਨੀ ਚਾਹੁੰਦੇ ਹਾਂ ਕਿ ਜਿਹੜੇ ਪਟਾਕੇ ਬੱਚਿਆਂ ਨੂੰ ਘੱਟ ਤੋਂ ਘੱਟ ਵਜਾਏ ਜਾਣ, ਤਾਂ ਕਿ ਅਸੀਂ ਗਰੀਨ ਦਿਵਾਲੀ ਮਨਾ ਸਕੀਏ। ਜੇਕਰ ਉਹਨਾਂ ਨੇ ਵਜਾਉਣੇ ਹੀ ਹਨ, ਜ਼ਿੱਦ ਕਰਦੇ ਹਨ, ਤੇ ਉਹ ਵੱਡਿਆਂ ਦੀ ਨਿਗਰਾਨੀ ਵਿੱਚ ਪਟਾਕੇ ਚਲਾਉਣ, ਖੁੱਲ੍ਹੀ ਜਗ੍ਹਾ 'ਤੇ ਪਟਾਕੇ ਚਲਾਏ ਜਾਣ, ਹੋ ਸਕੇ ਤਾਂ ਕੋਲ ਪਾਣੀ ਦੀ ਬਾਲਟੀ ਰੱਖ ਲਈ ਜਾਵੇ। ਅਤੇ ਜੇਕਰ ਕੋਈ ਜਿੱਥੋਂ ਤੱਕ ਕੱਪੜੇ ਪਹਿਨਣ ਦੀ ਗੱਲ ਹੈ, ਉਹ ਸੂਤੀ ਕੱਪੜੇ ਹੀ ਪਹਿਨਣੇ ਚਾਹੀਦੇ ਹਨ। ਇਹ ਅਜਿਹੇ ਕੱਪੜੇ ਨਾ ਪਹਿਨੇ ਜਾਣ ਕਿ ਜਿਨ੍ਹਾਂ ਨੂੰ ਛੇਤੀ ਅੱਗ ਲੱਗ ਜਾਂਦੀ ਹੈ ਅਤੇ ਉਹ ਸਾਡੇ ਸਰੀਰ ਨਾਲ ਚਿਪਕ ਜਾਂਦੇ ਹਨ। ਦੂਸਰੀ ਗੱਲ, ਤੀਸਰੀ ਗੱਲ ਇਹ ਹੈ ਕਿ ਜਦੋਂ ਵੀ ਕੋਈ ਘਟਨਾ ਘਟ ਜਾਂਦੀ ਹੈ ਤਾਂ ਉੱਥੇ ਸਾਨੂੰ ਪਹਿਲਾਂ ਫਸਟ ਏਡ ਦੇਣੀ ਹੁੰਦੀ ਹੈ। ਜੇ ਬਰਨ ਕੇਸ ਦੇ ਵਿੱਚ ਕੱਪੜੇ ਲਾਹ ਕੇ ਉਹਨੂੰ ਸਾਫ਼ ਸਾਫ਼ ਕਰਨਾ ਹੁੰਦਾ, ਨੋਰਮਲ ਪਾਣੀ ਨਾਲ ਉਹਨੂੰ ਵਾਸ਼ ਕਰਨਾ ਹੁੰਦਾ, ਧੋਣਾ ਹੁੰਦਾ। ਇਸੇ ਤਰ੍ਹਾਂ ਜੇ ਕੋਈ ਅੱਖਾਂ ਵਿੱਚ ਸੱਟ ਚੋਟ ਲੱਗ ਜਾਂਦੀ ਹੈ ਜਾਂ ਕੋਈ ਅੱਖ ਦੇ ਵਿੱਚ ਜ਼ਖਮ ਹੋ ਜਾਂਦਾ ਹੈ, ਸਾਨੂੰ ਉਹਨੂੰ ਵੀ ਜ਼ਿਆਦਾ ਮਲਣਾ ਜਾਂ ਰਗੜਨਾ ਨਹੀਂ ਚਾਹੀਦਾ। ਉਹਨੂੰ ਸਿੰਪਲ ਪਾਣੀ ਦੇ ਵਿੱਚ ਛਿੱਟੇ ਮਾਰ ਕੇ ਡਾਕਟਰ ਦੀ ਜਾਂਚ ਲਈ ਉਹਨੂੰ ਅੱਗੇ ਭੇਜ ਦੇਣਾ ਚਾਹੀਦਾ ਹੈ। ਬਾਕੀ ਅਸੀਂ ਸਾਰੇ ਜ਼ਿਲ੍ਹੇ ਵਿੱਚ 24 ਘੰਟੇ ਐਮਰਜੈਂਸੀ ਸੇਵਾਵਾਂ, ਐਸਐਮਓ ਸਾਹਿਬਾਨ ਨੂੰ ਕਹਿ ਦਿੱਤਾ ਹੈ ਕਿ ਐਮਰਜੈਂਸੀ ਸੇਵਾਵਾਂ 24 ਘੰਟੇ ਰੱਖੀਆਂ ਜਾਣ। ਕੋਈ ਵੀ ਇਸ ਤਰ੍ਹਾਂ ਦੀ ਘਟਨਾ ਹੁੰਦੀ ਹੈ ਤੇ ਨੇੜੇ ਦੇ ਸਬ ਡਿਵੀਜ਼ਨ ਹਸਪੀਟਲ ਜਾਂ ਜ਼ਿਲ੍ਹਾ ਹਸਪੀਟਲ ਵਿੱਚ ਪੇਸ਼ੈਂਟ ਨੂੰ ਰੈਫਰ ਕੀਤਾ ਜਾ ਸਕਦਾ ਹੈ। ਸਾਰੇ ਸਪੈਸ਼ਲਿਸਟ ਔਨ ਕਾਲ ਰਹਿਣਗੇ। ਸਾਰੀਆਂ ਸੇਵਾਵਾਂ ਐਮਰਜੈਂਸੀ ਲਈ ਅਸੀਂ ਪੂਰੇ ਪ੍ਰਬੰਧ ਕਰ ਚੁੱਕੇ ਹਾਂ। ਧੰਨਵਾਦ, thank you.
Sir, oxygen plant ਔਰ ਆਕਸੀਜਨ ਸਿਲੰਡਰਾਂ ਦੀ ਕੀ ਹੈ?
ਸਰ, ਆਕਸੀਜਨ ਸਾਡੇ ਕੋਲ ਪੂਰੀ ਹੈ। ਜਿੱਥੇ ਘੱਟ ਹੈ, ਉੱਥੇ ਅਸੀਂ ਡਿਮਾਂਡ ਆਲਰੇਡੀ ਵਿਭਾਗ ਨੂੰ ਭੇਜ ਦਿੱਤੀ ਹੈ। ਉਹਦੀ ਸਪਲਾਈ ਹੁਣ ਸਾਡੇ ਕੋਲ ਆ ਪਹੁੰਚ ਰਹੀ ਹੈ ਔਰ ਆ ਵੀ ਜਾਵੇਗੀ ਹੋਰ।
ਸਰ, ਕਰੋਨਾ ਦੇ ਵਿੱਚ I think so 20-25 ਤੁਹਾਨੂੰ ਸਿਲੰਡਰ ਡੋਨੇਟ ਹੋਏ ਸੀ। ਉਹਨਾਂ ਦੇ ਵਿੱਚ ਇੱਕ ਪ੍ਰੋਬਲਮ ਸੀ ਉਹਨਾਂ ਦੀ ਤੇ ਟੈਪ ਸੀਗੀ, ਉਹ ਤੁਹਾਡੇ ਹਸਪੀਟਲ ਨਾਲ ਮੈਚ ਹੀ ਨਹੀਂ ਕਰਦੀ ਸੀ।
ਜੀ ਸਰ।
ਅੱਜ ਵੀ ਉਹ ਸਿਲੰਡਰ ਉੱਦਾਂ ਹੀ ਪਏ ਆ। ਉਹ ਨਾ ਕਿਸੇ ਕੰਮ 'ਚ ਆ, ਨਾ ਕਿਸੇ
ਸਰ, ਇਸ ਲਈ ਉਹਨਾਂ ਨੂੰ ਅਸੀਂ, ਹੋ ਸਕਦਾ ਕਿ ਜੇ ਨਹੀਂ ਚੱਲਣਗੇ, ਉਹ ਕੰਡਮ ਕਰ ਦਾਂਗੇ। ਅਸੀਂ ਨਵੇਂ ਮੰਗਵਾ ਲਏ ਆ, ਨਵੇਂ ਆ ਰਹੇ ਵਿਭਾਗ ਤੋਂ, ਨਵੇਂ ਖਰੀਦ ਵੀ ਸਕਦੇ ਹਾਂ ਅਸੀਂ।
ਆਕਸੀਜਨ ਪਲਾਂਟ ਵੀ ਤੁਹਾਡਾ ਇੱਥੇ ਹਾਥੀ ਦਾ ਦੰਦ ਵੀ ਬਣਿਆ ਲੱਗਾ ਸੀਗਾ, ਬਹੁਤ ਐਕਟਿਵ ਹੋ ਕੇ।
ਹਾਂਜੀ, ਉਹਦੀ ਲਾਇਸੈਂਸਿੰਗ ਦੀ ਪ੍ਰੋਬਲਮ ਸੀਗੀ, ਲਾਇਸੈਂਸ ਅਪਲਾਈ ਹੋ ਗਿਆ। ਅਸੀਂ ਹੁਣ ਜਲਦੀ ਉਹਨੂੰ ਜਿਹੜਾ ਲਿਕੁਇਡ ਆਕਸੀਜਨ ਪਲਾਂਟ ਉਹ ਜਲਦੀ ਸਟਾਰਟ ਕਰਦੇ ਹਾਂ।
ਸਰ, ਤੁਸੀਂ 24 ਘੰਟੇ ਐਮਰਜੈਂਸੀ ਸੇਵਾਵਾਂ ਦੀ ਗੱਲ ਕੀਤੀ। ਇੱਕ ਪੈਨਸਲੀਨ ਦਾ ਇੰਜੈਕਸ਼ਨ ਲਵਾਉਣਾ ਹੋਵੇ ਤਾਂ ਤੁਹਾਡਾ ਹਸਪੀਟਲ ਇੱਥੋਂ ਰੈਫਰ ਕਰ ਦਿੰਦਾ, ਕਹਿੰਦਾ ਨਹੀਂ ਜੀ, ਸਾਡੇ ਕੋਲ ਇਹਦੇ ਬਾਰੇ ਨਹੀਂ ਲੱਗਣਾ ਇੱਥੇ।
ਸਰ, ਉਹ ਐਕਚੁਅਲੀ ਪੈਨਸਲੀਨ ਦਾ ਇੰਨੀ ਹੈਜ਼ਰਡ ਹੈ ਕਿ ਸਿੱਧੀ ਡੈਥ ਹੁੰਦੀ ਸੀ। ਸਾਡੇ ਡਿਪਾਰਟਮੈਂਟ ਨੇ ਕਿਹਾ ਕਿ ਪੈਨਸਲੀਨ ਜਿਹੜੀ ਉਹਨੂੰ ਨਾ ਲਾਇਆ ਜਾਵੇ, ਪਰ ਜੇ ਕਿਸੇ ਨੇ ਲਵਾਉਣੀ ਆ, ਟੈਸਟ ਕਰਨ ਤੋਂ ਬਾਅਦ ਲਵਾਈ ਜਾ ਸਕਦੀ ਆ। ਕੋਲ ਐਡਰੀਨਾਲਿਨ ਇੰਜੈਕਸ਼ਨ ਰੱਖ ਲੈਣ, ਜਿਹੜਾ ਉਹ ਇੰਜੈਕਸ਼ਨ ਨੂੰ ਰੋਕਦਾ ਹੈ। ਤੇ ਮੈਂ ਜੇ ਕੋਈ ਜ਼ਿਆਦਾ ਇੰਟਰਸਟਡ ਹੈ, ਮੈਂ ਐਸਐਮਓ ਸਾਹਿਬ ਨਾਲ, ਆਪਣੇ ਐਮਰਜੈਂਸੀ ਮੈਡੀਕਲ ਅਫਸਰ ਨਾਲ ਮੀਟਿੰਗ ਲਵਾਂਗਾ ਕਿ ਜੇ ਕੋਈ ਸੈਂਸਿਟਿਵ ਨਹੀਂ ਹੈ, ਤੁਸੀਂ ਐਮਰਜੈਂਸੀ 'ਚ ਉਹਨੂੰ ਜੇ ਉਹਦੀ ਪ੍ਰੈਫਰੈਂਸ ਹੈ ਪੇਸ਼ੈਂਟ ਦੀ ਕਿ ਮੈਂ ਪੈਨਸਲੀਨ ਇੰਜੈਕਸ਼ਨ ਲਗਵਾਉਣਾ ਹੀ ਹੈ, ਤੇ ਅਸੀਂ ਉਹ ਲਾ ਸਕਦੇ ਹਾਂ। ਕੋਲ ਉਹਨਾਂ ਨੂੰ ਪ੍ਰੋਪਰ ਇੰਜੈਕਸ਼ਨ ਰੋਕਣ ਲਈ ਸਾਰੇ ਇੰਜੈਕਸ਼ਨ ਸਾਡੇ ਕੋਲ ਹੁੰਦੇ ਵੀ ਹੈ। ਅੱਗੇ ਤੋਂ ਉਹ ਧਿਆਨ ਵੀ ਰੱਖਣਗੇ ਤੇ ਲਾਉਣਗੇ ਵੀ ਜਿੱਥੇ ਜ਼ਰੂਰਤ।
ਗਾਈਡ ਕਰਨ ਦੀ ਬਜਾਏ ਪਹਿਲਾਂ ਹੀ ਕਹਿ ਦਿੱਤਾ ਜਾਂਦਾ, ਨਹੀਂ ਜੀ, ਇੰਜੈਕਸ਼ਨ ਤੁਸੀਂ ਬਾਹਰੋਂ ਲੈ ਕੇ ਆਏ।
ਨਹੀਂ ਸਾਰੇ ਟੋਟਲੀ ਡਿਪਾਰਟਮੈਂਟਲ ਵੱਲੋਂ ਬੰਦ ਹੈ, ਕਿਉਂਕਿ ਇੰਨਾ ਫਾਟਲ ਹੋ ਜਾਂਦਾ ਸੀਗਾ ਕਿ ਕਈ ਵਾਰ ਉਹ ਨਹੀਂ ਰੋਕਿਆ ਜਾਂਦਾ, ਡੈਥ ਹੋ ਜਾਂਦੀ ਸੀ ਸਾਡੇ। ਮਤਲਬ ਡੈਥ ਕੇਸ ਹੋਏ ਆ ਤੇ ਰੁਕਿਆ। ਉਹਦੇ ਸਬਸਟੀਟਿਊਟ ਤੇ ਹੋਰ ਸਾਡੇ ਕੋਲ ਮੈਡੀਸਨ ਤੇ ਇੰਜੈਕਸ਼ਨ ਹੈਗੇ ਆ। ਹੁਣ ਪੈਨਸਲਿਨ ਦੀ ਇੰਨੀ ਜ਼ਰੂਰਤ ਨਹੀਂ ਹੈਗੀ ਮੈਂ ਸਮਝਦਾ। ਜੇਕਰ ਹਾਂਜੀ?
ਗਾਈਡ ਕਿਉਂ ਨਹੀਂ ਕੀਤਾ ਜਾਂਦਾ? ਗਾਈਡ ਕਿਉਂ ਨਹੀਂ ਕੀਤਾ?
ਕਿਉਂਕਿ ਸਰ, ਸਾਡੇ ਕੋਲ ਸਪਲਾਈ ਆਉਂਦੀ ਨਹੀਂ ਹੁਣ ਪੈਨਸਲਿਨ ਦੀ। ਮੈਂ ਤਾਂ ਵੇਖੀ ਨਹੀਂ ਸਾਡੇ ਸਟੋਰ ਵਿੱਚ ਹੋਵੇ ਜਾਂ ਕੋਈ।